asa singh mastana, ਇਸ ਮਹਾਨ ਪੰਜਾਬੀ ਗਾਇਕ ਤੇ ਸੰਗੀਤਕਾਰ ਦਾ ਜਨਮ 1926 ਵਿੱਚ ਲਾਹੌਰ ਵਿਖੇ ਹੋਇਆ। ਮਸਤਾਨਾ ਜੀ ਲੋਕ ਗਾਇਕੀ ਵਿੱਚ ਜੁਗਨੀ ਤੇ ਹੀਰ ਵਰਗੀਆਂ ਸ਼ੈਲੀਆਂ ਗਾਉਣ ਕਰਕੇ ਖਾਸ ਤੌਰ ਤੇ ਮਸ਼ਹੂਰ ਹੋਏ ਤੇ ਹਿੰਦੀ ਸਿਨੇਮਾ ਦੀ 1964 ਵਿੱਚ ਆਈ ਫਿਲਮ ਦੂਜ ਕਾ ਚਾਂਦ ਵਿੱਚ ਗਾਣੇ ਨੂੰ ਆਵਾਜ਼ ਦਿੱਤੀ, ਜਿਸ ਨਾਲ ਪ੍ਰਸਿੱਧੀ ਦੇਸ਼ ਭਰ ਵਿੱਚ ਹੋਈ। ਆਸਾ ਸਿੰਘ ਬਚਪਨ ਵਿੱਚ ਵੀ ਗੁਣਗੁਣਾਉਂਦੇ ਰਹਿੰਦੇ ਸੀ ਤੇ ਜਦ 8ਵੀਂ ਕਲਾਸ ਵਿੱਚ ਪੜ੍ਹਦਿਆਂ ਇਹਨਾਂ ਦੇ ਟੀਚਰ ਨੇ ਆਵਾਜ਼ ਸੁਣੀ ਤਾਂ ਮਸਤਾਨਾ ਨਾਮ ਦੇ ਦਿੱਤਾ। ਛੋਟੀ ਉਮਰ ਵਿੱਚ ਹੀ ਇਹਨਾਂ ਦੀ ਆਵਾਜ਼ ਤੇ ਗਾਉਣ ਦੀ ਕੁਦਰਤੀ ਪ੍ਰਤਿਭਾ ਨੇ ਲੋਕਲ ਕਮਿਊਨਿਟੀ ਵਿੱਚ ਪਹਿਚਾਣ ਬਣਾ ਲਈ ਸੀ। ਪਰ ਆਸਾ ਸਿੰਘ ਮਸਤਾਨਾ ਦੀ ਲਾਈਫ ਵਿੱਚ ਟਰਨਿੰਗ ਪੁਆਇੰਟ ਆਇਆ ਜਦ 1940 ਦੇ ਦਸ਼ਕ ਵਿੱਚ ਆਲ ਇੰਡੀਆ ਰੇਡੀਓ ਤੇ ਗਾਉਣਾ ਸ਼ੁਰੂ ਕੀਤਾ, ਜੋ ਉਸ ਸਮੇਂ ਦੇ ਫੋਕ ਗਾਇਕਾਂ ਨੂੰ ਉਤਸ਼ਾਹਿਤ ਕਰ ਰਿਹਾ ਸੀ, ਜਿਨ੍ਹਾਂ ਵਿੱਚ ਸੁਰਿੰਦਰ ਕੌਰ, ਪ੍ਰਕਾਸ਼ ਕੌਰ ਤੇ ਪੁਸ਼ਪਾ ਹੰਸ ਵਰਗੇ ਦਿੱਗਜ ਕਲਾਕਾਰ ਸ਼ਾਮਿਲ ਸਨ, ਜਿਸ ਨਾਲ ਇਹਨਾਂ ਦੀ ਆਵਾਜ਼ ਨੂੰ ਦੇਸ਼ ਭਰ ਵਿੱਚ ਵੱਖਰੀ ਪਹਿਚਾਣ ਮਿਲੀ। ਤੇ ਮਸਤਾਨਾ ਜੀ ਵੀ ਕਦਰਦਾਨ ਇਸ ਕਦਰ ਰਹੇ ਕਿ 45 ਸਾਲ ਤੋਂ ਵੱਧ ਆਲ ਇੰਡੀਆ ਰੇਡੀਓ ਨਾਲ ਹੀ ਜੁੜੇ ਰਹਿ ਕੇ ਸੇਵਾ ਨਿਭਾਈ। ਇਹਨਾਂ ਦੇ ਫੇਮਸ ਗਾਣਿਆਂ ਵਿੱਚ ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ ਤੇ ਕਾਲੀ ਤੇਰੀ ਗੁੱਤ ਵਰਗੇ ਗਾਣੇ ਰਹੇ, ਜੋ ਆਉਣ ਵਾਲੇ ਪੰਜਾਬੀ ਗਾਇਕਾਂ ਲਈ ਉਦਾਹਰਨ ਸਾਬਿਤ ਹੋਏ। ਇਸ ਤੋਂ ਇਲਾਵਾ ਸੈਡ Song ਵਿੱਚ ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ ਵਰਗੇ ਗਾਣੇ ਸ਼ਾਮਿਲ ਰਹੇ, ਜੋ ਕਾਫੀ ਮਸ਼ਹੂਰ ਹੋਏ। ਅਚੀਵਮੈਂਟਸ ਦੀ ਗੱਲ ਕਰੀਏ ਤਾਂ 1961 ਵਿੱਚ ਅਫਗਾਨਿਸਤਾਨ ਜਾਣ ਵਾਲੀ ਇੰਡੀਆ ਦੀ ਪਹਿਲੀ ਕਲਚਰਲ ਡੈਲੀਗੇਸ਼ਨ ਦਾ ਹਿੱਸਾ ਰਹੇ ਮਸਤਾਨਾ ਜੀ। ਇਸ ਤੋਂ ਬਾਅਦ ਯੂਕੇ, ਕੈਨੇਡਾ, ਕੁਵੈਤ ਤੇ ਯੂਐਸ ਵਰਗੇ ਕਈ ਦੇਸ਼ਾਂ ਦੇ ਦੌਰੇ ਕੀਤੇ, ਜਿੱਥੇ ਜਾ ਕੇ ਪਰਫਾਰਮ ਕਰਕੇ ਨਿਹਾਲ ਤਾਂ ਕੀਤਾ ਹੀ, ਨਾਲ ਹੀ ਦੁਨੀਆ ਨੂੰ ਪੰਜਾਬ ਦੇ ਅਮੀਰ ਵਿਰਸੇ ਬਾਰੇ ਵੀ ਜਾਗਰੂਕ ਕਰਦੇ ਸੀ। ਅਵਾਰਡਸ ਵਿੱਚ 1985 ਵਿੱਚ ਪਦਮ ਸ਼੍ਰੀ ਤੇ 1986 ਵਿੱਚ ਸੰਗੀਤ ਨਾਟਕ ਅਕੈਡਮੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। 1999 ਵਿੱਚ ਮਸਤਾਨਾ ਜੀ ਇੱਕ ਐਕਸੀਡੈਂਟ ਦੀ ਲਪੇਟ ਵਿੱਚ ਆ ਗਏ, ਜਿਸ ਤੋਂ ਬਾਅਦ ਸਿਹਤ ਨੇ ਮੋੜ ਨਾ ਪਾਇਆ ਤੇ ਆਖਿਰ 23 ਮਈ ਨੂੰ ਆਖਰੀ ਸਾਹ ਲਏ। ਪਰ ਇਦਾਂ ਦੇ ਮਹਾਨ ਗਾਇਕ ਆਪਣੇ ਗਾਣਿਆਂ ਦੇ ਰੂਪ ਵਿੱਚ ਹਮੇਸ਼ਾ ਲਈ ਅਮਰ ਹੋ ਜਾਂਦੇ ਨੇ।